ਜਸ਼ਨ ਤਾਂ ਆਪਦੇ ਡੈਡੀ ਦੀ ਤਿਆਰੀ ਕਰੀ ਜਾਂਦਾ ਕਿ ਪੂਰੀ ਐ। ਜਿੱਦੇ ਦਾ ਜਸ਼ਨ ਆਇਆ ਹੈਗਾ, ਨਾ ਮੈਂ ਕੱਪੜੇ ਪ੍ਰੈਸ ਕੀਤੇ ਹੈਗੇ, ਨਾ ਮੈਂ ਬੂਟ ਫੜਾਏ ਆ, ਸਾਰਾ ਕੁਝ ਜਸ਼ਨ ਕਰਦਾ ਹੈ। ਸੇਮ ਸੇਮ ਕੱਪੜੇ ਪਾਏ ਆ। ਜਸ਼ਨ ਲੈ ਕੇ ਆਇਆ ਹੈਗਾ ਆਪਦੇ ਡੈਡੀ ਦੇ। ਕੱਲ੍ਹ ਵੀ ਲੈ ਕੇ ਆਇਆ ਹੋਰ ਟੀ-ਸ਼ਰਟ। ਹਾਂਜੀ, ਰੋਟੀ ਬਣਾ ਕੇ ਹਟੀ ਹਾਂ ਬਸ ਮੈਂ, ਸਾਢੇ ਅੱਠ ਬਣਾ ਲਈ ਸੀ, ਹੁਣ ਤਾਂ ਨੌ ਪੈਂਤੀ ਹੋ ਗਏ। ਤੇ ਭਾਂਡੇ ਵੀ ਮੈਂ ਮਾਂਜਦੇ ਸੀ, ਕੁੱਕਰ ਰਹਿ ਗਿਆ ਇਕੱਲਾ ਮੇਰਾ ਮਾਂਜਣ ਵਾਲਾ। ਦੁੱਧ ਵੀ ਮੈਂ ਗਰਮ ਕਰ ਲਿਆ ਸੀਗਾ। ਕੰਮ ਮੇਰੇ ਹਜੇ ਪਏ ਵੀ ਆ ਤੇ ਕੁਛ ਕਰ ਵੀ ਲਏ ਮੈਂ। ਇੱਧਰੋਂ ਸਾਰਾ ਨਿਬੇੜ ਗਈ ਸੀ ਮੈਂ, ਪੋਚਾ ਰਹਿ ਗਿਆ ਲਾਉਣ ਵਾਲਾ, ਝਾੜੂ ਵੀ ਰਹਿੰਦਾ ਵੈਸੇ। ਤੇ ਨਵੀ ਦੀ ਕਲਾਸ ਲੱਗੀ ਵੀ ਸੀ, ਤਾਂ ਕਰਕੇ ਫਿਰ ਫੋਨ ਵਿਹਲਾ ਨਹੀਂ ਹੁੰਦਾ ਗਾ। ਤੇ ਹੁਣ ਫ੍ਰੀ ਸੀ, ਫਿਰ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਲਈ, ਕੱਲ੍ਹ ਵੀ ਨਹੀਂ ਬਣਾਈ। ਤੇ ਗ੍ਰੇਸੀ ਮੌਜਾਂ ਨਾ ਪਈ ਹੈਗੀ ਏਸੀ ਦੇ ਮੂਹਰੇ ਐ, ਇਹ ਤਾਂ ਬਾਹਰ ਜਮਾਂ ਨਹੀਂ ਨਿਕਲਦੀ ਗੀ। ਬਾਹਰੋਂ ਮੈਂ ਸੁਬਾਹ ਹੀ ਨਿਬੇੜ ਆਉਂਦੀ ਹੁੰਦੀ ਹੈਗੀ ਕੰਮ। ਬੂਟੇ ਮੇਰੇ ਸਾਰੇ ਮੱਚੇ ਪਏ ਹੈਗੇ ਹੁਣ। ਆਹ ਥੋੜ੍ਹੇ ਜਿਹੇ ਠੀਕ ਆ, ਬਾਕੀ ਉਹ ਸਾਰੇ ਮੱਚ ਗਏ ਗਰਮੀ ਕਰਕੇ। ਇੱਧਰਲੇ ਵੀ ਥੋੜ੍ਹੇ ਜਿਹੇ ਠੀਕ ਹੈ, ਸਾਰੇ ਖਰਾਬ ਜਿਹੇ ਹੋ ਗਏ। ਨਵੀਂ ਨਹਾ ਵੀ ਲਈ। ਹੈਲੋ, ਨਵੀਂ ਨਹਾ ਵੀ ਲਈ। ਇਹਨੇ ਦੋ ਕਲਾਸਾਂ ਲਾਈਆਂ ਕਿ ਇੱਕ ਲੱਗੀ ਹਜੇ?
ਇੱਕ ਹੀ ਆ।
ਇੱਕ ਲਾਈ ਹੈ। ਤੇ ਪਰ ਮੈਂ ਆਖਿਆ ਚੱਲ ਹਜੇ ਦੇਖਦੇ ਹਾਂ, ਕਿਉਂਕਿ ਇੱਧਰ ਅਸੀਂ ਪੈਂਦੇ ਨਹੀਂ ਬਾਹਲਾ, ਸਾਫ਼ ਹੀ ਪਈ ਹੈ। ਪਰ ਜਦੋਂ ਬਾਹਲੇ ਦਿਨ ਜੇ ਹੋ ਜਾਣ, ਫਿਰ ਮੈਨੂੰ ਐਂ ਹੋ ਜਾਂਦਾ ਵੀ ਮੈਂ ਬਦਲਦਾ। ਤੇ ਇੱਧਰੋਂ ਮੈਂ ਲੋਟ ਕਰਤਾ ਸੀਗਾ। ਪਾਣੀ ਵੀ ਕੱਲ੍ਹ ਮੈਂ ਉਹਦੇ 'ਚ ਪਾਤਾ ਸੀਗਾ। ਬਹੁਤ ਵਧੀਆ ਚੱਲੀ ਜਾਂਦਾ ਗਾ ਇਹ ਬੂਟਾ ਜਿਹਾ। ਲਾਈਟਾਂ ਬੰਦ ਕਰ ਦੇ ਇੱਧਰਲੀਆਂ। ਤੇ ਡਰਾਇੰਗ ਰੂਮ 'ਚ ਜਸ਼ਨ ਜ਼ਿਆਦਾ ਬਹਿੰਦਾ ਗਾ। ਆਹ ਦੇਖੋ, ਹੁਣ ਮੈਂ ਸਾਰਾ ਲੋਟ ਕਰੂੰਗੀ ਇਹਨੂੰ। ਗੱਦੀਆਂ ਇੱਧਰ ਧਰ ਕੇ, ਇੱਥੇ ਗੱਦੀ ਲਾ ਕੇ ਬਸ ਪੈ ਕੇ ਇਹਦੇ ਥੱਲੇ ਏਸੀ ਦੇ, ਤੇ ਉਹ ਕਰਨ ਲੱਗ ਜਾਂਦਾ ਆਪਦਾ ਕੋ ਜਿਹੜਾ ਵੀ ਕੰਮ ਹੁੰਦਾ ਗਾ। ਤੇ ਚਲੋ ਇਹਨੂੰ ਵੀ ਮੈਂ ਕਰਦੀ ਹੈਗੀ ਠੀਕ। ਹਾਂਜੀ, ਕੱਪੜੇ ਆਪਣੇ ਧੋਤੇ ਗਏ ਤੇ ਫਿਰ ਮੈਂ ਹੈ ਨਾ ਧੁੱਪ ਬਾਹਲੀ ਚੜ੍ਹ ਜਾਂਦੀ ਹੈਗੀ, ਥੋੜ੍ਹੇ ਹੀ ਸੀਗੇ, ਮੈਂ ਕਿਹਾ ਧੋ ਹੀ ਲਈਏ। ਤੇ ਵਿਹੜਾ ਵੀ ਧੋ ਕੇ ਅਸੀਂ ਸਾਫ਼ ਕਰਤਾ ਨਵੀਂ ਤੇ ਮੈਂ, ਨਾਲੇ ਅਸੀਂ ਨਹਾ ਲਏ ਸੀਗੇ। ਬਾਥਰੂਮ ਵੀ ਧੋਇਆ ਹੀ ਉੱਧਰੋਂ ਮੈਂ। ਦੇਖੋ ਸਾਰੇ ਕਮਰਿਆਂ 'ਚ ਕੂੜਾ ਕਿੰਨਾ ਨਿਕਲੇਗਾ, ਕਿੰਨਾ ਕੂੜਾ ਗਾ ਨਿਕਲਿਆ ਜਿਹੜਾ ਸਾਰੇ ਕਮਰਿਆਂ 'ਚ। ਦੇਖੋ, ਊਂ ਐਂ ਪਤਾ ਨਹੀਂ ਲੱਗਦਾ ਹੁੰਦਾ ਵੀ ਹੈਗਾ। ਤੇ ਇੱਧਰ ਨਵੀਂ ਸਾਫ਼ ਸਫਾਈ ਕਰਾਈ ਜਾਂਦੀ ਮੇਰੇ ਨਾਲ, ਸਾਰੇ ਕੱਪੜਾ ਮਾਰਿਆ ਨੇ। ਤੇ ਇੱਧਰ ਰਹਿ ਗਿਆ ਬਸ ਸਮਾਨ ਵਾਲਾ। ਨਹਾ ਵੀ ਲਈ ਨਵੀਂ ਤੇ ਬਸ ਆਹੀ ਰਹਿ ਗਿਆ ਇੰਨਾ ਕੁ ਸੁੰਬਰ ਕੇ ਮੈਂ ਲਾ ਦੂੰਗੀ ਪੋਚਾ, ਕੱਪੜੇ ਆਪਣੇ ਸੁੱਕੀ ਜਾਣਗੇ ਤੇ ਫਿਰ।
ਹਾਂਜੀ, ਸਾਫ ਸਫਾਈ ਆਪਣੀ ਸਾਰੀ ਹੋ ਗਈ। ਕੁੱਕਰ ਮੇਰਾ ਹਜੇ ਵੀ ਮਾਂਜਣ ਵਾਲਾ ਪਿਆ, ਕਿਉਂਕਿ ਮੈਂ ਪਹਿਲਾਂ ਬਾਗੀ ਸੀਗੀ ਕੱਪੜੇ ਧੋਣ, ਕੁੱਕਰ ਹਜੇ ਇਕੱਲਾ ਰਹਿ ਗਿਆ ਸੀਗਾ ਧੋਣ ਵਾਲਾ। ਤੇ ਬਾਕੀ ਸਾਰੇ ਸਾਫ ਸਫਾਈ ਹੋ ਗਈ। ਕੱਪੜਾ ਨਵੀਂ ਨੇ ਮਾਰਤਾ ਸੀ ਸਾਰੇ ਕਿਤੇ, ਤੇ ਪੋਚੇ ਵੀ ਲੱਗ ਗਏ। ਟੇਚੀ ਜਿਹੜੇ ਸੀਗੇ ਇੱਧਰ ਰੱਖ ਤੇ ਉੱਧਰ ਰੱਖਤਾ ਰੈਕ। ਇੱਧਰੋਂ ਵੀ ਸਾਰਾ ਸਾਫ਼ ਹੋ ਗਿਆ। ਉਹ ਕੱਪੜਿਆਂ ਦੀ ਤਹਿ ਮਾਰੀ ਪਿਆ ਕੱਲ੍ਹ ਵਾਲਿਆਂ ਦੀ। ਨਵੀਂ ਇੱਧਰ ਬੈਠੀ ਹੈਗੀ, ਗ੍ਰੇਸੀ ਸਾਡੀ ਸੁੱਤੀ ਪਈ ਹੈਗੀ। ਡਰਾਇੰਗ ਰੂਮ ਦੀਆਂ ਗੱਦੀਆਂ ਧਰਨ ਵਾਲੀਆਂ ਰਹਿ ਗਈਆਂ, ਬਾਕੀ ਇੱਧਰੋਂ ਸਾਰਾ ਸਾਫ਼ ਹੋ ਗਿਆ। ਘਰ ਤਾਂ ਸਾਫ਼ ਸੁਥਰਾ ਹੀ ਸੋਹਣਾ ਲੱਗਦਾ ਗਾ। ਇੱਧਰੋਂ ਜਦੋਂ ਮੈਂ ਪੋਚਾ ਲਾਉਣ ਲੱਗੀ ਉਦੋਂ ਫੋਨ ਆ ਗਿਆ ਸੀ, ਇਸ ਕਰਕੇ ਫਿਰ ਮੈਂ ਵੀਡੀਓ ਜਿਹੜੀ ਬਣੀ ਨੀ ਗੀ। ਪੋਚਾ ਇੱਧਰ ਆਪਾਂ ਨੇ ਲਾਤਾ, ਹੁਣ ਮੈਂ ਆਹ ਜਿਹੜੀਆਂ ਗੱਦੀਆਂ ਇਹ ਰੱਖ ਦੂੰਗੀ ਚੱਕ ਕੇ, ਤੇ ਕੱਪੜਾ ਨਵੀਂ ਨੇ ਮਾਰਤਾ ਸੀਗਾ। ਹਾਂਜੀ, ਗੱਦੀਆਂ ਠੀਕ ਕਰਕੇ ਲਾਤੀਆਂ ਤੇ ਲਾਈਟ ਕਰ ਦਾਂਗੇ ਬੰਦ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਆਪਾਂ ਨੇ ਕੰਮ ਸਾਰੇ ਨਿਬੇੜ ਲਏ, ਹੁਣ ਮੈਂ ਬਣਾਉਂਗੀ ਚਾਹ। ਨਵੀਂ ਕਹਿੰਦੀ ਮੈਨੂੰ ਚਾਹ ਬਣਾ ਕੇ ਦੇ। ਚਾਹ ਤਾਂ ਵੈਸੇ ਇਹ ਪੀਂਦੀ ਨੀ ਗੀ, ਚਾਹ ਇਹਨੇ ਤਾਂ ਮੰਗ ਲਈ ਕਿਉਂਕਿ ਇਹ ਰਸ ਜਿਹੇ ਹੁੰਦੇ ਜਿਹੜੇ ਉਹ ਖਾਂਦੀ ਹੈਗੀ। ਸਿਰ ਮੈਂ ਉਹਦਾ ਵਾਹੁਣਾ ਹਜੇ, ਆਪ ਤਾਂ ਮੈਂ ਵਾਹਿਆ ਹੀ ਸੀਗੀ ਤੇ ਨਹਾ ਤਾਂ ਮੈਂ ਪਹਿਲਾਂ ਹੀ ਲਈ ਸੀਗੀ। ਹੁਣ ਮੈਂ ਜਮਾਂ ਫ੍ਰੀ ਹੋ ਕੇ ਬੈਠੀ ਹੈਗੀ, ਤੇ ਫ੍ਰੀ ਤਾਂ ਕਾਹਦੀ, ਹੁਣ ਮੈਂ ਬਣਾਉਣ ਜਾਊਂਗੀ ਚਾਹ। ਫਿਰ ਅਸੀਂ ਦੇਖਦੇ ਹਾਂ ਕੋਈ ਕੰਮ ਜੇ ਕੋਈ ਹੋਇਆ ਤਾਂ ਕਰ ਲਾਂਗੇ, ਨਹੀਂ ਅਸੀਂ ਦੁਪਹਿਰਾ ਹੋ ਗਿਆ, ਹੁਣ ਪੈ ਜਾਂਗੇ। ਹਾਂਜੀ, ਉੱਠ ਖੜੀ ਸੀਗੀ ਮੈਂ ਤੇ ਮੈਂ ਆਖਿਆ ਹੁਣ ਚਾਹ ਨਹੀਂ ਪੀਂਦੀ, ਚਾਹ ਆਪਾਂ ਨੇ ਉਦੋਂ ਪੀ ਲਈ ਸੀ। ਤੇ ਮੈਂ ਨਵੀਂ ਤੇ ਆਪਣੇ ਲਈ ਫਰੂਟ ਕੱਟ ਲਿਆ। ਕੱਪੜੇ ਵੀ ਮੈਂ ਲਾਹ ਕੇ ਲਿਆਈ ਬਾਹਰ ਤੋਂ, ਕਿਉਂਕਿ ਸੁੱਕੇ ਪਏ ਸੀਗੇ ਕੱਪੜੇ, ਤਾਂ ਮਿੰਟ 'ਚ ਹੀ ਸੁੱਕ ਜਾਂਦੇ ਹੈਗੇ, ਨਹੀਂ ਤਾਂ ਮੈਂ ਪਹਿਲਾਂ ਲਾਹ ਲੈਂਦੀ, ਮੈਂ ਸੌਂ ਗਈ ਸੀ, ਇਸ ਕਰਕੇ ਮੈਂ ਹੁਣ ਲਾਹ ਕੇ ਲੈ ਕੇ ਆਈ ਹਾਂ। ਕੱਪੜੇ ਇੱਥੇ ਲਿਆ ਕੇ ਮੈਂ ਸਿੱਧੇ ਸਿੱਧੇ ਰੱਖਤੇ, ਇਹਨਾਂ ਦੀ ਮਾਰ ਦੂੰਗੀ ਮੈਂ ਤੈਅ। ਨਵੀਂ ਹਜੇ ਸੁੱਤੀ ਪਈ ਹੈਗੀ, ਇਹਨੂੰ ਵੀ ਮੈਂ ਉਠਾਉਣੀ ਹੈਗੀ। ਠੀਕ ਹੈ। ਹਾਂਜੀ, ਹੁਣ ਮੈਂ ਕੱਟੂੰਗੀ ਟਿੰਡੋ, ਅੱਜ ਬਣਾਵਾਂਗੇ ਅਸੀਂ ਟਿੰਡੋ, ਤੇ ਨਵੀਂ ਛਿੱਲੂਗੀ ਲਸਣ।
ਨਵੀ ਹਰ ਰੋਜ਼ ਲਸਣ ਛਿੱਲਦੀ ਹੈਗੀ। ਤੇ ਪਹਿਲਾਂ ਆਪਾਂ ਕੱਟ ਕੇ ਰੱਖ ਲਈ ਟਿੰਡੋ, ਕਿਉਂਕਿ ਤੜਕਾ ਤਾਂ ਕਦੋਂ ਮਰਜ਼ੀ ਲਾ ਦਈਏ। ਵੀ ਆ ਗਿਆ, ਮੈਂ ਹੁਣੀ ਯਾਦ ਕੀਤਾ ਸੀਗਾ ਤੇ ਉਹਦੀ ਆ ਗਿਆ ਗੱਡੀ, ਅੰਦਰ ਲਾਊਗਾ ਹੁਣ। ਹਾਂਜੀ, ਨਵੀ ਪੀ ਜਾਂਦੀ ਹੈਗੀ ਸ਼ੇਕ। ਸ਼ੇਕ ਅਸੀਂ ਬਣਾਇਆ ਸੀਗਾ ਮਤੀਰੇ ਦਾ, ਮਤੀਰਾ ਸ਼ੇਕ। ਕਿਹੋ ਜਿਹਾ ਲੱਗੇ ਨਾ ਵੀ ਤੈਨੂੰ? ਸਵਾਦ ਹੈ। ਮੈਂ ਸਬਜ਼ੀ ਕੱਟਣ ਹੀ ਲੱਗਦੀ ਸੀ, ਉਹਦੀ ਜਸ਼ਨ ਦਾ ਫੋਨ ਆ ਗਿਆ। ਜਸ਼ਨ ਆ ਗਿਆ, ਜਸ਼ਨ ਬੈਠਾ ਗਾ, ਨਾਲ ਕੋਈ ਮੁੰਡਾ ਆਇਆ ਉਹਦੇ, ਉਹਦੇ ਨਾਲ ਬੈਠਾ ਗਾ ਤੇ ਮੈਂ ਉਹਨਾਂ ਨੂੰ ਬਣਾ ਕੇ ਦੇ ਕੇ ਆਈ ਹਾਂ। ਤੇ ਜਸ਼ਨ ਹਰ ਰੋਜ਼ ਨਾ ਆਪਦੇ ਡੈਡੀ ਵਾਂਗੂ ਕੁਛ ਨਾ ਕੁਛ ਲੈ ਕੇ ਹੀ ਆਉਂਦਾ, ਖਾਲੀ ਹੱਥ ਨਹੀਂ ਆਉਂਦਾ ਗਾ। ਹਾਂਜੀ, ਕੱਪੜੇ ਦੀ ਤੈਅ ਆਪਾਂ ਨੇ ਲਾ ਲਈ, ਅਲੱਗ-ਅਲੱਗ ਰੱਖਤੇ ਤੇ ਐਂ ਮੈਂ ਅਲਮਾਰੀ 'ਚ ਰੱਖੂ। ਸਬਜ਼ੀ ਮੇਰੀ ਹਜੇ ਕੱਟਣ ਵਾਲੀ ਹੈਗੀ, ਕਿਉਂਕਿ ਜਸ਼ਨ ਆ ਗਿਆ ਸੀਗਾ ਤੇ ਫਿਰ ਮੈਂ ਸ਼ੇਕ ਬਣਾਉਣ ਲੱਗ ਗਈ, ਉਦੋਂ ਮੈਂ ਸਬਜ਼ੀ ਕੱਟਣ ਲੱਗਦੀ ਸੀ। ਇੱਧਰ ਮੇਰੀ ਲਾਡੋ ਲਸਣ ਹਰ ਰੋਜ਼ ਛਿੱਲਦੀ ਹੈ, ਹਰ ਰੋਜ਼। ਹਮ, ਇੱਕ ਤਾਂ ਇਹ ਕੱਪੜਾ ਹਰ ਰੋਜ਼ ਮਾਰਦੀ ਹੈ ਸਾਰੇ, ਸਾਫ ਸਫਾਈ ਜਦੋਂ ਕਰਦੇ ਹੈਗੇ ਨਾ ਤੇ ਵਧੀਆ ਸਾਫ ਕਰ ਦਿੰਦੀ ਹੈ ਸਾਰੀਆਂ ਚੀਜ਼ਾਂ, ਝਾੜ ਝਾੜ ਕੇ ਪੂੰਝ ਦਿੰਦੀ ਹੈ। ਤੇ ਇੱਕ ਇਹ ਡੇਲੀ ਛਿੱਲਦੀ ਹੈ ਲਸਣ ਤੇ ਜਸ਼ਨ ਨੂੰ ਫੜਾ ਦਿੰਦੀ ਇਹ ਰੋਟੀ, ਹੋਰ ਇਹਦਾ ਕੰਮ ਕੋਈ ਨਹੀਂ। ਅੱਜ ਨਵੀ ਬਹੁਤ ਨਹਾਤੀ ਹੈ ਨਾ ਨਵੀ ਬਾਹਰ, ਵਧੀਆ ਲੱਗਿਆ ਨਾ ਵੀ ਤੈਨੂੰ, ਹੈ ਨਾ? ਹਾਂ, ਅਸੀਂ ਮੋਟਰ ਛੱਡ ਕੇ ਨਹਾਤੇ ਸੀਗੇ। ਪਹਿਲਾਂ ਮੈਂ ਇੱਥੇ ਕੈਮਰਾ ਲਾਉਂਦੀ ਸੀਗੀ, ਮੈਂ ਕਿਹਾ ਚੱਲ ਮੈਂ ਕੱਪੜੇ ਤਹਿ ਲਾਉਂਦੀ ਹਾਂ, ਨਵੀ ਲਸਣ ਛਿੱਲਦੀ ਹੈਗੀ, ਬਣਾ ਲੈਂਦੀ ਵੀਡੀਓ। ਫਿਰ ਮੈਂ ਕਿਹਾ ਵੀਡੀਓ ਲੰਬੀ ਹੋ ਜਾਂਦੀ ਕਿਉਂਕਿ ਕੱਪੜੇ ਤਹਿ ਲਾਉਣ 'ਤੇ ਵੀ ਟਾਈਮ ਲੱਗਦਾ। ਜੇ ਮੈਂ ਤੇਜ਼ ਵਾਲੀ ਵੀਡੀਓ ਲਾਉਂਦੀ ਹੈਗੀ ਫਿਰ ਉਹ ਇੱਕ ਮਿੰਟ 'ਚ ਹੀ ਲੰਘ ਜਾਂਦੀ ਹੈਗੀ। ਅਤੇ ਹੁਣ ਮੈਂ ਸਬਜ਼ੀ ਕੱਟ ਕੇ ਫੇਰ ਬਣਾਉਂਦੀ ਹੈਗੀ, ਨਾਲੇ ਧੋਊਂਗੀ ਭਾਂਡੇ ਅਤੇ ਨਾਲੇ ਮੈਂ ਰੱਖਿਆਉਂਗੀ ਕੱਪੜੇ, ਨਾਲੇ ਰੱਖਿਆਉਂਗੀ ਜਿਹੜੇ ਕੱਲ੍ਹ ਵਾਲੇ ਪਏ ਹੈਗੇ। ਹੁਣ ਮੈਂ ਕੱਲ੍ਹ ਵੀ ਧੋ ਲਏ ਸੀਗੇ, ਅੱਜ ਵੀ ਧੋ ਲਏ ਕੱਪੜੇ, ਅਤੇ ਮੈਂ ਹੁਣ ਮੈਂ ਡੇਲੀ ਧੋ ਲਿਆ ਕਰੂੰਗੀ, ਕਿਉਂਕਿ ਫਿਰ ਥੋੜ੍ਹੇ ਵਧੀਆ ਧੋਣੇ ਸੌਖੇ ਹੁੰਦੇ ਹੈਗੇ। ਕਿਉਂਕਿ ਆਪਾਂ ਜਿਹੜਾ ਜੂਸ ਵਾਲਾ ਦੁਕਾਨ ਵਾਲਾ ਕੰਮ ਸੀਗਾ ਉਹ ਵੀ ਆਪਾਂ ਚਲਾਵਾਂਗੇ। ਸੌਂ ਕੇ ਤਾਂ ਨਾ ਅੱਖਾਂ ਜਿਹੀਆਂ ਹੋਰ ਹੀ ਹੋ ਜਾਂਦੀਆਂ। ਹੱਥ ਦੇਖੀ ਮੇਰੇ ਨਾਲ ਵੀ ਗੁਗਲੇ ਜਿਵੇਂ ਮੋਟੂ ਮੋਟੂ ਜਿਹੇ ਨਾ, ਨਿੱਕੇ ਨਿੱਕੇ ਆ, ਮੋਟੂ ਮੋਟੂ ਹੈਗੇ। ਤੇ ਚਲੋ ਹੁਣ ਆਪਾਂ ਪਹਿਲਾਂ ਕੰਮ ਕਰ ਲਈਏ। ਮੈਂ ਪੀਂਦੀ ਸੀ ਕਿ ਲੱਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਕਾਲਾ ਨਮਕ ਤੇ ਜੀਰਾ, ਜਮੈਣ ਤੇ ਕਾਲੀ ਮਿਰਚ ਪਾ ਕੇ ਇਹ ਠੰਡੀ ਰਹਿੰਦੀ ਹੈ। ਤੇ ਭਾਂਡਿਆਂ ਦਾ ਦੇਖੋ ਮੇਰਾ ਇੰਨਾ ਬਾਜ਼ਾਰ ਲੱਗਿਆ ਪਿਆ, ਹੰਗਾਲ ਕੇ ਗਈ ਸੀ ਮੈਂ। ਮੈਂ ਕਿਹਾ ਚੱਲ ਪਹਿਲਾਂ ਮੈਂ ਲੱਸੀ ਪੀ ਲਾਂ, ਫੇਰ ਮਾਂਜੂੰਗੀ। ਤੇ ਇਹੋ ਜਿਹੀ ਕਿਸੇ ਦੇ ਘਰੇ ਉਹ ਨਹੀਂ ਹੋਣੀ ਵੀ ਹਾਂ ਜਿੱਥੇ ਭਾਈ ਕੁਰਸੀ ਡਾਹ ਕੇ ਆਪਾਂ ਬਹਿ ਜਾਈਏ ਨਾ, ਵੀ ਕੰਮ ਨਾ ਕਰਨਾ ਪਵੇ। ਕਿਤੇ ਵੀ ਮਾਂ ਪਿਓ ਘਰੇ ਵੀ ਨਹੀਂ। ਅਤੇ ਕੰਮ ਤਾਂ ਬਹੁਤ ਜ਼ਰੂਰੀ ਹੈਗਾ, ਵਿਹਲਿਆਂ ਨੂੰ ਕੋਈ ਨਹੀਂ ਦਿੰਦਾ, ਕੰਮ ਆਪਾਂ ਨੂੰ ਕਰਨੇ ਹੀ ਪੈਣੇ ਹੈਗੇ ਅਤੇ ਕਰਦੇ ਹਾਂ ਆਪਾਂ ਕੰਮ। ਬੁੜੀ ਭਲਾ D C ਲੱਗ ਜੇ, ਪਰ ਉਹਨੂੰ ਕੰਮ ਆ ਜਿਹੜੇ ਕਰਨੇ ਹੀ ਪੈਣਗੇ। ਖਾਲੀ ਹੱਥ ਤਾਂ ਮੂੰਹ ਨੂੰ ਵੀ ਨਹੀਂ ਜਾਂਦਾ। ਮਤਲਬ ਕਹਿਣ ਦਾ ਮੇਰਾ ਵੀ ਜਦੋਂ ਆਪਾਂ ਰੋਟੀ ਖਾਂਦੇ, ਉਹ ਵੀ ਤਾਂ ਆਪਾਂ ਤੋੜ ਕੇ ਆਪਾਂ ਖਾਂਦੇ ਹਾਂ, ਫੇਰ ਆਪਾਂ ਮੂੰਹ 'ਚ ਪਾਉਂਦੇ ਹਾਂ ਬੁਰਕੀ। ਅਤੇ ਪਹਿਲਾਂ ਮੈਂ ਮਾਂਜੂਗੀ ਭਾਂਡੇ, ਫੇਰ ਕਰੂੰਗੀ ਮੈਂ ਹੋਰ ਕੋਈ ਕੰਮ। ਹਾਂਜੀ, ਭਾਂਡੇ ਆਪਾਂ ਨੇ ਮਾਂਜਤੇ, ਬਾਕੀ ਮੈਂ ਸਾਰੇ ਇੱਥੇ ਜਿਹੜੇ ਸਾਂਭਣ ਵਾਲੇ ਸੀ ਸਾਂਭਤੇ ਤੇ ਸਿੰਕ ਵੀ ਧੋਤਾ ਤੇ ਸਬਜ਼ੀ ਵੀ ਆਪਾਂ ਨੇ ਧੋ ਕੇ ਰੱਖ ਲਈ। ਹੁਣ ਮੈਂ ਜਿਹੜੇ ਗੰਢੇ ਹੈਗੇ ਉਹ ਕੱਟੂੰਗੀ ਤੇ ਫਿਰ ਲਾ ਦੂੰਗੀ ਫਟਾਫਟ ਮੈਂ ਤੜਕਾ ਸਬਜ਼ੀ ਨੂੰ।